ਬਾਜ਼ ਨਾਲ ਤੇ ਸਾਡੇ ਜਿਹੜੀ ਟੀਮ ਹੈ ਥਾਣੇ ਦੀ ਟੀਮ ਨੇ ਇਹਨਾਂ ਦੇ ਦੋਨਾਂ ਦੇ ਜਿਹੜਾ ਕੰਬਾਈਨਡ ਰੇਟ ਦੇ ਵਿੱਚ ਇਹ ਦਾ ਨੂੰ ਦਰਅਸਲ ਸੰਗਿਆ ਤੱਕ ਕਾਬੂ ਕੀਤਾ ਗਿਆ। ਔਰ ਇਹਨਾਂ ਤੋਂ ਇਹਨਾਂ ਨੰਬਰ ਦੇ ਜਿਹੜੇ ਜਿਹੜਾ ਕਾਬੂ ਕੀਤਾ ਗਿਆ ਉਹਦੇ ਖਲਾਫ ਹੀ ਕਾਰਵਾਈ ਜਿਹੜੀ ਹੈ ਅਗਲੀ ਰੋਜ਼। ਕਿੰਨੀ ਰਕਮ ਬਰਾਮਦ ਹੋਈ ਹੈ? ਕਰੀਬ 2.5 ਲੱਖ ਤੋਂ ਉੱਪਰ ਜਿਹੜਾ ਸੇਮ ਇਨਫਰਮੇਸ਼ਨ ਕਦੋਂ ਮਿਲੀ ਸੀਗੀ ਜਿਹੜਾ ਇਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਰਿਐਕਟ ਕੀਤਾ ਗਿਆ ਜੀ। ਕਿੰਨੇ ਬੰਦੇ ਕਿੰਨੇ ਲੋਕ ਸੌਂਦੇ ਕਿੰਨੇ 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹ ਇਨਕਲੂਡਿੰ ਉਹ ਉਹ ਵੀ ਨਾਲ ਸੀ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆ ਜਾਈ ਸੀਗੀ ਤਾਂ ਇਹ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਦੋਂ ਇਹ ਤੁਹਾਡੇ ਕੋਲ ਇਨਫੋਰਮੇਸ਼ਨ ਆ ਉਹਦੇ ਇਮੀਡੀਏਟਲੀ ਐਕਟ ਕੀਤਾ ਗਿਆ ਮਾਕਸ ਵੀ ਉਹ ਨਾਲ ਕੀਤਾ ਗਿਆ ਹਾਂਜੀ ਬਿਲਕੁਲ ਜੀ ਉਹਦਾ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਉਹਨਾਂ ਦਾ ਸਹਾਇਤਾ ਪਿਆਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰੀ ਕੀਤੇ ਗਏ ਸਾਰਾ ਲੈ ਕੇ ਸਰ ਕੱਲਾ ਜੂਆ ਹੀ ਆ ਜਾਂ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਜਿਹੜਾ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਹੈ ਜਿਹੜਾ ਸਾਡੇ ਕੋਲ ਜੋ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਦਾ ਇਦ ਫਿਲਹਾਲ ਉਹ ਜਿਹੜਾ ਜੁਆਈ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਤੋਂ ਉਹ ਖੇਡਦੇ ਸੀ। ਇਹਦਾ ਨਾ ਇੱਕ ਪਰਫਕਸਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ। ਨਹੀਂ, ਉਹਰੇ ਉਹਰੇ ਤੋਂ ਥਰੂ ਕਿੱਦਾਂ ਲੱਗਦੇ? ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹੜਾ ਉਸ ਸਾਰਿਆਂ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਕੋਈ ਗਿਊਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਤ ਹੋਇਆ। ਬੇਸਿਕਲੀ ਇਹ ਕਿ ਦੇ ਪੈਸ਼ ਨਾਲ ਇਹ ਕਿੰਨੇ ਕੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਤ ਹੋਇਆ। ਨਹੀਂ, ਮਤਲਬ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔ ਬਟ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ ਸਾਰੇ ਸ਼ਹਿਰ ਦੇ ਲੋਕ ਸੀ ਕਿੰਜਾਂ 12 ਉਹ ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋ ਕੀ ਕਾਰਵਾਈ ਕੀਤੀ ਜਾਏਗੀ ਕਿਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਜਾਵੇਗਾ ਸ਼ਹਿਰ ਦੇ ਨਾਮੀ ਬੰਦੇ ਵੀ ਆ ਗਏ ਸਾਡੇ ਤੇ ਨਹੀਂ ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਆ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਿਸ਼ਚਿਤ ਕਰ ਦਿਆਂਗੇ ਮਾਲਕ ਵੀ ਹੈ ਜੀ ਹਾਜੀ ਹੋਟਲ ਦਾ ਮਾਲਕ ਵੀ ਨਾਲ ਹੀ ਬਰਾਮਦੀ ਕੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡੀਅਮ ਜਿਹਾ ਬਣਾਇਆ ਹੁੰਦਾ ਉਹ ਉਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ ਹੋ ਸਾਰੇ ਬਰਾਮਦ ਹੋ ਜਾਂਦੇ ਸਰ ਜੂਏ ਤੋਂ ਵਗੈਰਾ ਇੱਥੇ 1.5 ਫਾਸਾ ਚੱਲਦਾ ਜਾਂਦੇ ਸਰ ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਸਪੈਲਾ ਲੈਦੀ ਹੁੰਦੀ ਮੇਰੇ ਧਿਆਨ ਦੇ ਤੇ ਪਹਿਲਾਂ ਅਸੀਂ ਉਸ ਦਾ ਰੇਟ ਵੀ ਕਰਦੇ ਥੈਂਕ ਯੂ ਥੈਂਕ ਯੂ